ਕੈਨੇਡਾ ਭੇਜਣ ਦੇ ਨਾਤੇ ਲੱਖਾਂ ਦੀ ਠੱਗੀ ਤੁਹਾਨੂੰ ਦੱਸਦੀ ਕੈਨੇਡਾ ਭੇਜਣ ਦੇ ਨਾਤੇ ਏਜੰਟ ਨੇ ਔਰਤ ਨਾਲ ਲੱਖਾਂ ਦੀ ਠੱਗੀ ਮਾਰੀ ਪੀੜਿਤ ਔਰਤ ਨੇ ਪ੍ਰੈਸ ਕਾਨਫਰੈਂਸ ਦੌਰਾਨ ਮੀਡੀਆ ਨੂੰ ਕੀ ਕੁਝ ਦੱਸਿਆ ਤੁਸੀਂ ਵੀ ਸੁਣੋ ਕੀ ਕਰਨ ਬਣਾ ਜਿਹੜਾ ਤੁਹਾਡੇ ਨਾਲ ਅੱਜ ਫਰਾਡ ਜਿਹੜਾ ਹੈ ਮੇਰੇ ਨਾਲ ਏਜੰਟ ਨੇ ਠੱਗੀ ਕੀਤੀ ਆ ਮੈਂ ਕੈਨੇਡਾ ਦੀ ਸਟੱਡੀ ਵੀਜ਼ਾ ਫਾਈਲ ਲਗਵਾਈ ਸੀ ਨਵਦੀਪ ਸਿੰਘ ਨਾਮ ਆ ਰਹਿਣ ਵਾਲਾ ਰਾਮਪੁਰ ਦਾ ਵਾ ਤੇ ਇਸ ਕਰਕੇ ਉਹਨੇ ਮੇਰੇ 3 ਸਾਲ ਖਰਾਬ ਕੀਤੇ ਆ ਕਿ ਮੈਂ ਤੈਨੂੰ ਕੈਨੇਡਾ ਭੇਜੂੰਗਾ ਸਟੱਡੀ ਵੀਜ਼ੇ ਤੇ ਇਸ ਕਰਕੇ ਉਹਨੇ ਮੈਨੂੰ ਸਾਰੇ ਫੇਕ ਡਾਕੂਮੈਂਟਸ ਦਿੱਤੇ ਆ ਤੁਹਾਨੂੰ ਜਿਹੜੇ ਫੇਕ ਡਾਕੂਮੈਂਟਸ ਦਿੱਤੇ ਕਿਹੜੇ ਰੈਜ਼ ਦਿੱਤੇ ਆ ਡਾਕਟਰਾਂ ਹੀ ਦਿੱਤੇ ਗਏ ਆ ਕਿ ਪੀਡੀਓ ਪੀਡੀਓ ਫਰਾਂਕ ਦਿੱਤੇ ਗਏ ਆ ਮੈਨੂੰ ਫੇਕ ਡਾਕੂਮੈਂਟਸ ਤੁਹਾਨੂੰ ਕਿਸ ਨੇ ਪਤਾ ਲੱਗਾ ਕਿ ਉਹ ਫੇਕ ਹੈਗੇ ਮੈਂ ਚੈੱਕ ਕਰਵਾਏ ਸੀ ਮੈਂ ਆਪ ਵੀ ਦੇਖੇ ਸੀ ਬਟ ਉਹਨੇ ਮੈਨੂੰ ਕਹਿੰਦਾ ਸੀ ਕਿ ਗਾਂ ਕਿਸੇ ਨੂੰ ਭਜਨੇ ਨਹੀਂ ਆ ਇਸ ਕਰਕੇ ਮੈਂ ਕਿਸੇ ਨੂੰ ਨਹੀਂ ਭਜੇ ਮੈਂ ਆਪ ਹੀ ਆਪਣੇ ਟ੍ਰਾਂਸਲੇਟ ਕਰਕੇ ਦੇਖੇ ਸੀ ਬਟ ਫੇਕ ਡਾਕੂਮੈਂਟਸ ਸੀ ਸਾਰੀ ਤੁਹਾਨੂੰ ਸਟੱਡੀ ਵੀਜ਼ਾ ਦਿੱਤਾ ਗਿਆ ਹਾਂਜੀ ਸਟੱਡੀ ਵੀਜ਼ੇ ਤੇ ਸਟੱਡੀ ਵਿੱਚ ਆਈਲੈਸ ਦਿੱਤੀ ਗਈ ਕੀ ਦਿੱਤਾ ਗਿਆ ਪੀਟੀਆਈ ਦਿੱਤੀ ਸੀ ਆਨਲਾਈਨ ਮੇਰੀ ਪੀਟੀ ਕਰਵਾਈ ਸੀ ਉਹਨੇ ਬਟ ਉਹ ਵੀ ਫੇਕ ਸੀ ਸਾਰੇ ਸਕੋਰਸ ਆਨਲਾਈਨ ਕਿੱਥੇ ਹੋਈ ਸੀ ਤੁਹਾਡੇ ਘਰ ਬੈਠ ਕੇ ਜਾਂ ਬਾਹਰ ਕਿੱਥੇ ਨਹੀਂ ਬਾਹਰ ਕਿਤੇ ਹੋਈ ਸੀ ਮੇਰੀ ਕੀ ਲੱਗਦਾ ਸੀਗਾ ਜੇ ਇਸ ਵਕਤ ਤੁਹਾਡੀ ਪੀਟੀ ਹੋਏ ਹੋਰ ਵੀ ਬੱਚੇ ਉਸ ਕਾਲਮ ਦੇ ਉੱਤੇ ਸੀਗੇ ਹਾਂਜੀ ਕਾਫੀ ਸਟੂਡੈਂਟਸ ਸੀ ਵਿੱਚ ਉਹਨਾਂ ਨੇ ਵੀ ਇਸ ਨਾਲ ਦੇ ਰਹੇ ਸੀ ਬਟ ਉਹ ਸਿਰਫ ਕੁਦਰ ਦੋ ਨੰਬਰ ਦਾ ਸੀ ਕੰਮ ਕਰ ਰਿਹਾ ਸੀ ਸਾਰੇ ਫੇਕ ਸੀ ਉਹਨਾਂ ਦੇ ਜੋ ਵੀ ਸਕੋਰ ਸੀ ਜਿਹੜਾ ਨਵਦੀਪ ਸਿੰਘ ਜਿਹੜਾ ਤੁਸੀਂ ਟਰੈਵਲ ਏਜੰਟ ਜਿਹੜਾ ਕਥਿਤ ਤੁਸੀਂ ਜਿਹੜਾ ਦੱਸ ਰਹੇ ਹੋ ਉਹ ਤੁਹਾਡੇ ਸੰਪਰਕ ਵਿੱਚ ਫਿਰ ਕਿਸ ਤਰ੍ਹਾਂ ਆਇਆ ਉਹ ਸਾਡੇ ਫੈਮਿਲੀਜ਼ ਮੈਂਬਰ ਸੀ ਇਸ ਕਰਕੇ ਉਹਨੇ ਫੇਕ ਹੀ ਸਾਡੇ ਨਾਲ ਕੀਤਾ ਸਾਰੇ ਫੇਕ ਡਾਕੂਮੈਂਟਸ ਦਿੱਤੇ ਆ ਤੇ 3 ਸਾਲ ਮੇਰੇ ਵੇਸਟ ਵੀ ਕੀਤੇ ਤੁਹਾਡੇ ਨਾਲ ਜਦੋਂ ਗੱਲਬਾਤ ਹੁੰਦੀ ਸੀ ਜਿਹੜੇ ਪੈਸੇ ਤੁਸੀਂ ਉਹਨਾਂ ਨੂੰ ਪਾਏ ਅਕਾਊਂਟ ਦੇ ਵਿੱਚ ਪਾਉਂਦੇ ਸੀਗੇ ਹਾਂਜੀ ਮੈਂ ਆਨਲਾਈਨ ਸੀ ਉਹਨੂੰ ਪਾਉਂਦੀ ਹੁੰਦੀ ਸੀ ਜਿੰਨੇ ਉਹ ਮੈਨੂੰ ਕਹਿੰਦਾ ਸੀ 10000 50000 ਲੱਖ ਜਿੰਨੇ ਵੀ ਕਹਿੰਦਾ ਮੈਂ ਉਸੇ ਟਾਈਮ ਉਹਨੂੰ ਪਾਉਂਦੀ ਹੁੰਦੀ ਸੀ ਤੁਹਾਨੂੰ ਇਸ ਚੀਜ਼ ਦੇ ਫਿਰ ਜਿਹੜਾ ਵੀਜ਼ਾ ਦਿੱਤਾ ਗਿਆ ਨਹੀਂ ਵੀਜ਼ਾ ਨਹੀਂ ਦਿੱਤਾ ਗਿਆ ਫੇਕ ਹੀ ਭੇਜਿਆ ਉਹਨੇ ਮੈਨੂੰ ਵੀਜ਼ਾ ਕੋਈ ਉਹਨੇ origignal ਨਹੀਂ ਸੀ ਸਾਰਾ ਫੇਕ ਸੀ ਫਿਰ ਤੁਹਾਨੂੰ ਟਾਈਮ ਵੀ ਦਿੱਤਾ ਗਿਆ ਕਿ ਇਸ ਤਰੀਕ ਨੂੰ ਤੁਹਾਡੀ ਜਿਹੜੀ ਟਿਕਟ ਵੀ ਕੀਤੀ ਜਾਊਗੀ ਹਾਂਜੀ ਉਹਨੇ ਮੈਨੂੰ ਦਸੰਬਰ ਦੀ ਲਾਸਟ ਵੀਕ ਉਹਨੇ ਮੈਨੂੰ ਕਿਹਾ ਸੀ ਤੁਹਾਨੂੰ ਮੈਂ ਭੇਜ ਦੂੰਗਾ ਬਟ ਉਹਨੇ ਸਾਨੂੰ ਭੇਜਿਆ ਨਹੀਂ ਮੇਰੀ ਸ਼ਾਪਿੰਗ ਵੀ ਕਰਵਾ ਦਿੱਤੀ ਸੀ ਬਟ ਉਹਨੇ ਮੈਨੂੰ ਭੇਜਿਆ ਨਹੀਂ ਮੇਰਾ ਟਾਈਮ ਖਰਾਬ ਕੀਤਾ ਤਿੰਨ ਸਾਲ ਜਿਸ ਵਕਤ ਵਿਜ਼ੇ ਦੀ ਉਹਨੇ ਫੋਟੋ ਕਾਪੀਸ ਭੇਜੀ ਹੈ ਤੁਸੀਂ ਕਿਸੇ ਨਾਲ ਸ਼ੇਅਰ ਵੀ ਕੀਤੀਆਂ ਸੀ ਜਾਂ ਦਿਖਾਇਆ ਸੀ ਕਿਸ ਨੂੰ ਚੈੱਕ ਨਹੀਂ ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤੀ ਉਹਨੇ ਮਨਾ ਕੀਤਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਕਿਉਂਕਿ ਉਹ ਤੇ ਸਾਰਾ ਕੁਝ ਫੇਕ ਸੀ ਇਸ ਕਰਕੇ ਉਹ ਕਹਿ ਰਿਹਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਕਰਦੇ ਉਹਨਾਂ ਨੇ ਕੀ ਤੁਹਾਨੂੰ ਜਵਾਬ ਦਿੱਤਾ ਜਾ ਰਿਹਾ ਇਸ ਟਾਈਮ ਮੈਂ ਤੇ ਇਹੀ ਕਹਿੰਨੀ ਆ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ ਉਹਨਾਂ ਨੇ ਤੁਹਾਨੂੰ ਕੋਈ ਧਮਕੀਆਂ ਵੀ ਆ ਰਹੀਆਂ ਜਿਵੇਂ ਹਾਂਜੀ ਹਾਂਜੀ ਧਮਕੀ ਵੀ ਕਾਫੀ ਆਉਂਦੀਆਂ ਰਹੀਆਂ ਜਦੋਂ ਉਹਨਾਂ ਨੇ ਮੈਂ ਕਹਿਣਾ ਕਿ ਮੈਨੂੰ ਤੂੰ ਭੇਜਦਾ ਕਿਉਂ ਨਹੀਂ ਮੈਂ ਭੇਜ ਦੂੰਗਾ ਬਸ ਸਿਰਫ ਟਾਈਮ ਵੇਸਟ ਕੀਤਾ ਉਹਨੇ ਮੇਰਾ 3 ਸਾਲ ਭੇਜਿਆ ਨਹੀਂ ਹੈਗਾ ਉਹਨੇ ਮੈਨੂੰ ਘਰ ਦੇ ਵਿੱਚ ਜਦੋਂ ਵਿਜ਼ੇ ਵਾਲੀ ਗੱਲ ਹੁੰਦੀ ਵਿਆਹ ਵਰਗਾ ਮਹੌਲ ਪੈ ਜਾਂਦਾ ਘਰ ਵਿੱਚ ਦੋਸਤਾਂ ਤੇ ਬੜਾ ਚਾ ਚੜਿਆਣਾ ਹਾਂਜੀ ਕਾਫੀ ਚਾ ਸੀ ਮੈਂ ਤੇ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ ਹੀ ਦੱਸ ਦਿੱਤਾ ਸੀ ਕਿ ਵੀਜ਼ਾ ਆ ਗਿਆ ਵੀਜ਼ਾ ਆ ਗਿਆ ਬਟ ਮੇਰੇ ਸਾਰੇ ਰਿਸ਼ਤੇਦਾਰ ਵੀ ਮੈਨੂੰ ਕਹਿਣ ਕਿ ਨਹੀਂ ਇਹ ਏਕ ਚੀਜ਼ਾਂ ਵਾ ਫੇਕ ਵਾ ਪਰ ਨਹੀਂ ਇਹ ਤੇ ਸਭ ਕੁਝ ਹੀ ਫੇਕ ਹੀ ਨਿਕਲਿਆ ਸਾਰੇ ਡਾਕੂਮੈਂਟਸ ਸਭ ਕੁਝ ਫੇਕ ਸੁਪਨੇ ਤੇ ਪਾਣੀ ਫਿਰ ਗਿਆ ਹਾਂਜੀ ਮੇਰੇ ਸਾਰੇ ਸੁਪਨੇ ਤੇ ਪਾਣੀ ਫਿਰ ਗਿਆ ਜਿਸ ਤਰ੍ਹਾਂ ਤਰਨ ਤਰਨ ਪੁਲਿਸ ਨੇ ਆ ਉਹਨਾਂ ਤੇ ਪਰਚਾ ਵੀ ਜੰਦ ਖਾ ਦਿੱਤਾ ਤੇ ਤੁਸੀਂ ਕੀ ਮੰਗ ਕਰਦੇ ਹੋ ਮੈਂ ਤੇ ਇਹੀ ਮੰਗ ਕਰਦੀ ਆ ਕਿ ਸਾਡੇ ਜਲਦੀ ਤੋਂ ਜਲਦੀ ਪੈਸੇ ਵਾਪਸ ਕੀਤੇ ਜਾਣ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਮਿਲੇ ਜਸੋਂ ਸਿੰਘ ਜੀ ਕੀ ਕਾਰਨ ਬਣਿਆ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਸਾਡੀਆਂ ਠੱਗੀ ਵਾਜ ਗਈ ਸਾਡੇ ਨਾਲ 22 ਲੱਖ ਰੁਪਏ ਦੀ ਕਿੰਨਾ ਵੱਲੋਂ ਕੀਤੀ ਕੀਤੀ ਇਹ ਨਵਦੀਪ ਸਿੰਘ ਪਿਓ ਫਾਦਰ ਦਾ ਨਾਮ ਇਕਬਾਲ ਸਿੰਘ ਪਿੰਡ ਨਨਕਾਰ ਜ਼ਿਲ੍ਹਾ ਰਾਂਪੁਰ ਤਹਿਸੀਲ ਸਵਾਰ ਉੱਤਰਾਖੰਡ ਯੂਪੀ ਕਿਸ ਤਰੀਕੇ ਨਾਲ ਠੱਗੀ ਵਿੱਚ ਬਾਹਰ ਜਾਣ ਦੇ ਚਾਂਸੇ ਵਿੱਚ ਆਏ ਤੁਸੀਂ ਹਾਂਜੀ ਹਾਂਜੀ ਸਰ ਸਾਨੂੰ ਕਹਿੰਦੇ ਸੀ ਕਿ ਤੁਹਾਡੀ ਭਾਬੀ ਨੂੰ ਕੈਨੇਡਾ ਭੇਜਾਂਗੇ ਹਾਂਜੀ ਤੁਹਾਡੇ ਸੰਪਰਕ ਵਿੱਚ ਕਿਵੇਂ ਆਇਆ ਲੱਭੀ ਸਾਡੇ ਇੱਕ ਰਿਸ਼ਤੇਦਾਰ ਦਾ ਤਾਜੀ ਦੇ ਲੜਕਾ ਉਹਨਾਂ ਨਾਲ ਹੁੰਦੇ ਜਾਂਦੇ ਸੀ ਏਦਾਂ ਹੀ ਸਾਡਾ ਫਰੈਂਡ ਬਣ ਗਿਆ ਸੀ ਯੂਪੀ ਜਾਣ ਆਉਣ ਦਾ ਪੇ ਉਸ ਤੋਂ ਬਾਅਦ ਚ ਮੈਂ ਇਹਨਾਂ ਨਾਲ ਗੱਲ ਕੀਤੀ ਬਾਅਦ ਮੈਂ ਵੀ ਖੁਦ ਘਤਰ ਰਹਿਂਦਾ ਸੀ ਉਥੋਂ ਗੱਲ ਕੀਤੀ ਤੇ ਕਿਹਾ ਕੋਈ ਗੱਲ ਨਹੀਂ ਮੈਂ ਕੰਮ ਕਰਾ ਦੂੰਗਾ 2.2 ਲੱਖ ਰੁਪਏ ਲੱਗੂਗਾ ਠੀਕ ਆ ਇੰਨੇ ਫਿਰ ਸਾਡਾ ਪੀੜੀ ਦਾ ਸਕੋਰ ਦਾ ਪੇਪਰ ਕਰਾਇਆ ਉਥੋਂ ਬਾਅਦ ਚ ਤਰਨਧਰ ਨੂੰ ਪਹਿਲੇ ਆ ਗਿਆ ਬਾਅਦ ਚ ਇਹਨੇ ਜੀਐਸਸੀ ਵੀ ਤਰਨਧਰ ਨੂੰ ਲੈ ਗਿਆ ਬਾਅਦ ਚ ਐਨਪੀਪੀਆਰ ਸਾਨੂੰ ਇੱਕ ਆ ਜਾਲੀ ਦਿੱਤੀ ਆ ਆ ਪੀੜੀ ਦੇ ਸਕੋਰ ਵਾ ਆ ਪੀਪੀਆਰ ਵਾ ਆ ਸਾਡਾ ਮੈਡੀਕਲ ਕਰਾਇਆ ਵਾ ਠੀਕ ਆ ਜੀ ਆ ਇਹਦਾ ਮੁਕਦਮਾ ਵੀ ਦਰਜ ਵਾ ਸਿਟੀ ਥਾਣੇ ਦੇ ਵਿੱਚ ਆ ਇਹਨਾਂ ਦਾ ਸੋਹਰਾ ਸਾਹਬ ਆ ਆ ਨਵਦੀਪ ਸਿੰਘ ਵਾ ਆ ਵੀ ਨਵਦੀਪ ਸਿੰਘ ਆ ਆ ਜਿਹੜੇ ਦਫਤਰ ਦਾ ਆ ਆ ਸਾਨੂੰ ਜਾਲੀ ਦਿੱਤੀਆਂ ਵਾ ਆਫਰ ਲੈਟਰ ਤੁਸੀਂ ਦਫਤਰ ਦੇਖਿਆ ਸੀ ਇਹਨਾਂ ਦਾ ਨਹੀਂ ਸਾਰਾ ਸਾਡੇ ਨਾਲ ਸਾਰਾ ਫੋਨ ਤੇ ਸੰਪਰਕ ਰਿਆ ਜਿੰਨਾ ਰਿਆ ਤੁਸੀਂ ਫਿਰ ਜਿਹੜੇ ਪੈਸੇ ਪਾਏ ਜਿਹੜੇ ਕਾਊਂਟੇ ਪਾਏ ਨੇ ਕੋਸ਼ ਮੇਰੀ ਭਾਬੀ ਨੇ ਪਾਏ ਆ ਕੋਸ਼ ਮੇਰੇ ਬ੍ਰਦਰ ਨੇ ਬਾਹਰੋਂ ਪਾਏ ਆ ਲੱਖ ਰੁਪਈਆ ਮੈਂ ਕਦਰੋਂ ਪਾਇਆ ਵਾ ਆ ਸਾਰੇ ਪ੍ਰੂਫ ਹੈਗੇ ਸਾਡੇ ਕੋਲ ਸਟੇਟਮੈਂਟ ਸਾਰੀਆਂ ਹੈਗੇ ਭਾਈ ਸਾਹਿਬ ਤੁਹਾਨੂੰ ਇਨੀ ਗੱਲ ਦੀ ਜਾਣਕਾਰੀ ਸੀ ਕਿ ਕੈਨੇਡਾ ਜਾਣ ਵਾਸਤੇ ਪੀਟੀ ਲੱਗਦੀ ਜਾਂ ਆਇਲ ਸਕੋਰ ਲੱਗਦੇ ਨੇ ਸਰ ਸਾਨੂੰ ਇਹ ਗੱਲ ਦਾ ਪਤਾ ਹੁੰਦਾ ਨਹੀਂ ਠੱਗੀ ਕਰ ਤੋਂ ਖਾਂਦੇ ਸਾਨੂੰ ਝਾਂਸਾ ਦੇ ਕੇ ਤੇ ਸਾਡੇ ਨਾਲ ਸਾਠ ਕੀ ਕਰ ਲਈ ਬੰਦੇ ਤੁਸੀਂ ਕਿਸੇ ਨੂੰ ਪੀਟੀ ਸਕੋਰ ਸਿਖਾਈ ਨਹੀਂ ਫਿਰ ਬਾਅਦ ਸਾ ਗਿੱਦਣਾ ਸਾਨੂੰ ਇਹਦਾ ਰਿਜ਼ਲਟ ਆਇਆ ਵਾ ਸਾਨੂੰ ਸਿਰਫ ਸਿਰਫ ਅੱਜ ਤੱਕ ਸਰ ਇਹਨੇ ਫੋਟੋ ਹੀ ਸਾਨੂੰ ਦਿਖਾਈ ਆ ਹੋਰ ਕੋਈ ਸਾਨੂੰ origignal ਪ੍ਰੂਫ ਦਿੱਤਾ ਨਹੀਂ ਕੋਈ ਤਾਂ ਕਿ ਲੱਗਦਾ ਤੁਹਾਨੂੰ ਪਤਾ ਕਿ ਪੀਟੀ ਜਿਹੜੀ ਆ ਸਟ੍ਰੇਲੀਆ ਜਾਣ ਵਾਸਤੇ ਵਰਤੀ ਜਾਂਦੀ ਹੈ ਨਾ ਕਿ ਕੈਨੇਡਾ ਵਾਸਤੇ ਸਰ ਉਹ ਟਾਈਮ ਤੇ ਸਾਨੂੰ ਪਤਾ ਨਹੀਂ ਜਾਂ ਪਤਾ ਹੁੰਦਾ ਨਹੀਂ ਅੱਜ ਤਾਂ ਕੰਮ ਹੀ ਕਰ ਤੋਂ ਕਰਦੇ ਆ ਕੀ ਲੱਗਦਾ ਕਿ ਹੁਣ ਜਿਹੜਾ ਜਿਹੜਾ ਨਵਦੀਪ ਸਿੰਘ ਤੁਹਾਡੇ ਸੰਪਰਕ ਵਿੱਚ ਹੈ ਹੁਣ ਸਾਰੇ ਤਿੰਨ ਵਰੀ ਖੁਦ ਉਰੇ ਘਰ ਵੀ ਜਾ ਚੁੱਕੇ ਆ ਆਪਣੇ ਰਿਸ਼ਤੇਦਾਰਾਂ ਦੇ ਤਾਈ ਜੀ ਦੇ ਸ ਪਰ ਉਹ ਨਹੀਂ ਬੋਰਡ ਦਾ ਨਹੀਂ ਉਸ ਜਗ੍ਹਾ ਤੇ ਇੱਕ ਟਾਈਮ ਆਇਆ ਸੀ ਅਸੀਂ ਤਿੰਨ ਚਾਰ ਜਣੇ ਮੁੰਡੇ ਗਏ ਸੀ ਤੇ ਉਥੇ ਟੋਟਲ ਅਸੀਂ 22 ਲੱਖ ਆਪਣਾ ਬਣਾਇਆ ਸੀ ਉਹਨਾਂ ਦਾ ਨਵਦੀਪ ਦਾ ਪੁਰਾਣਾ ਉਹ ਕਹਿੰਦਾ ਚਲੋ ਠੀਕ ਹੈ ਤੁਸੀਂ 2 ਬਾਈ ਲੱਖ ਦੱਸਤਾ ਇਹ ਵੀ ਸਵੇਰੇ ਦੱਸ ਦੂ ਤੁਹਾਨੂੰ ਕਿੰਨਾ ਚਲੋ ਸਵੇਰ ਦਾ ਟਾਈਮ ਆ ਇਹਨਾਂ ਦਾ ਆਪਸ ਵਿੱਚ ਤਾਲ ਮੇਲ ਨਹੀਂ ਬੈਠਾ ਸਾਨੂੰ ਫੇਰ ਕਹਿੰਦੇ ਕਿ ਐਂ ਫੇਰ ਸਰ 4 ਦਿਨ ਅੱਗੇ ਹੋ ਗਏ ਉੱਥੇ ਰਹਿੰਦਿਆਂ ਨੂੰ ਐਂ ਬਾਅਦ ਕਿ ਉੱਥੋਂ ਹੀ ਵਾਪਸੀ ਦਾ ਕਰ ਲਿਆ ਬਾਅਦ ਇਹਨੇ ਇਹਦਾ ਮੈਨੂੰ ਉੱਥੇ ਰੇਲਵੇ ਸਟੇਸ਼ਨ ਤੇ ਫੋਨ ਆਇਆ ਕਹਿੰਦਾ ਕੋਈ ਗੱਲ ਨਹੀਂ ਤੂੰ ਰੋਕ ਜਾ ਰੋਕ ਜਾ ਮੈਂ ਨਹੀਂ ਰੁਕਣ ਦਾ ਫਾਇਦਾ ਕੋਈ ਨਹੀਂ ਕਿਉਂਕਿ ਸਾਡੇ ਕਿਹੜੇ ਰਿਸ਼ਤੇਦਾਰੀ ਉਹ ਕਹਿੰਦੇ ਕਿ ਇਹਨੇ ਤੁਹਾਡੇ ਤੇ ਮੁਕੱਦਮਾ ਕਰਵਾਉਣ ਰਿਹਾ ਵਾ ਜਿਹੜਾ ਪੀਟੀ ਦਾ ਸਕੋਰ ਤੁਹਾਨੂੰ ਦਿੱਤੇ ਗਏ ਹੈ ਹੋਮ ਐਡੀਸ਼ਨ ਦਿੱਤੇ ਗਏ ਆ ਕਿ ਅਕੈਡਮੀ ਜਿਹੜੇ ਆਨਲਾਈਨ ਦਿੱਤੇ ਗਏ ਆ ਇਹ ਆਨਲਾਈਨ ਦਿੱਤੇ ਗਏ ਸਾਰਾ ਕਿ ਉਹ ਵੀ ਕਿਸੇ ਦੇ ਘਰ ਬਿਠਾ ਕੇ ਕਿੰਨੇ ਦੇ ਘਰ ਬਿਠਾ ਕੇ ਦਿੱਤੇ ਗਏ ਇਹ ਨਿਊ ਅਮਰ ਸਰਵਾ ਉਹ ਤੁਹਾਨੂੰ ਘਰ ਵੀ ਲੈ ਜਾਣ ਲਾਂਗੇ ਆਪਾਂ ਜੇ ਤਾਂ ਤੁਸੀਂ ਔਫ ਕੈਮਰਾ ਦੱਸ ਰਿਹਾ ਸੀ ਵੀ ਇੱਥੇ ਵਾਕ ਵਾਕ ਸਟੇਟਾ ਦੇ ਜਿਹੜੇ ਵੀ ਹਾਂਜੀ ਸਰ ਵਾਕ ਵਾਕ ਆ ਸਾਡਾ ਮਕਦਮਾ ਆ ਤਰਨ ਦਾ ਤਰਨ ਦਾ ਆ ਲੱਗ ਸਟੇਟ ਦਾ ਵਾ ਆ ਲੱਗ ਸਟੇਟ ਦਾ ਵਾ ਆ ਵੀ ਲੱਗ ਸਟੇਟ ਦਾ ਵਾ ਸਾਰ ਆ ਵੀ ਲੱਕ ਸਟੇਟ ਦਾ ਇਹ ਸਾਰੇ ਫਰਾਡ ਕਰਦੇ ਆ ਕਾਫੀ ਬੰਦੇ ਆ ਇਹ ਫਰਾਡ ਹੀ ਕਰਦੇ ਆ ਬਸ ਹਰਿਆਣੇ ਚ ਹਰਿਆਣਾ ਹੋ ਗਿਆ ਪੰਜਾਬ ਹੋ ਗਿਆ ਯੂਪੀ ਚ ਵੀ ਇਹ ਕਰਦੇ ਸਾਰਾ ਤੁਹਾਡੇ ਉਹਨੂੰ ਪੁਲਿਸ ਨੂੰ ਪਹੁੰਚਾ ਦਿੱਤੀਗੀ ਸਾਰੇ ਇੱਕ ਦੇ ਦੋ ਰਸਾਰ ਅਸੀਂ ਪਤਾ ਨਹੀਂ ਕਿੰਨੀ ਘਰ ਸਿਟੀ ਥਾਣੇ ਦੇ ਵਿੱਚ ਗੇੜੇ ਮਾਰ ਮਾਰ ਥੱਕ ਚੁੱਕੇ ਆ ਐਸਐਸਪੀ ਸਾਡੇ ਨਾਲ ਖੜਦਾ ਲੇਕਿਨ ਆ ਸੈਕਟਰ ਸਾਹਿਬ ਕਹਿੰਦਾ ਕਿ ਕੋਈ ਨਾ ਕਰਦੇ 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 ਆ ਅਸੀਂ ਮੰਗ ਆ ਕਰਦੇ ਪ੍ਰਸ਼ਾਸਨ ਕੋਗੀ ਸਾਡੀ ਜੋ ਬੰਦੀ ਕਾਰਵਾਈ ਇਹਨਾਂ ਮੁਜਲਮਾਂ ਦਵਾਰ ਦਿੱਤੀ ਜਾਵੇ ਸਾਡਾ ਸਾਨੂੰ ਇਨਸਾਫ ਦਿੱਤਾ ਜਾਵੇ ਕਥੇ ਦੋਸ਼ੀ ਨਾਲ ਤੁਹਾਡੀ ਹੁੰਦ ਕਰ ਗੱਲਬਾਤ ਹੁੰਦੀ ਹੁੰਦੀ ਹੈ ਲੇਕਿਨ ਸਾਡੇ ਸਾਰੇ ਨੰਬਰ ਉਹਨੇ ਬਲਾਕ ਚ ਪਾਇਆ ਉਹਦੀ ਵਾਈਫ ਨਾਲ ਹੁੰਦੀ ਆ ਉਹਦੀ ਵਾਈਫ ਨੂੰ ਮੇਰੀ ਭਾਬੀ ਜੀ ਨੇ ਬਾਹਰੋਂ ਆਣ ਕੇ ਕਾਲ ਕੀਤੀ ਹੈ ਕਿ ਸਾਡੀ ਨਵਦੀਪ ਨਾਲ ਗੱਲ ਕਰਾਓ ਕਹਿੰਦੀ ਤੁਹਾਨੂੰ ਬੋਲਣ ਦਾ ਨਹੀਂ ਪਤਾ ਹਾਂਜੀ ਜਦੋਂ ਅਸੀਂ ਮੈਂ ਕਤਰੋਣਾ ਸੀ 1 ਫਰਵਰੀ ਨੂੰ 2023 ਨੂੰ 23 ਨੂੰ 24 ਨੂੰ ਆਇਆ ਸੀ ਮੈਨੂੰ ਕਹਿੰਦਾ ਤੂੰ 에어ਪੋਰਟ ਤੋਂ ਉੱਤਰ ਮੈਂ ਤੇਰੇ ਗੋਲੀਆਂ ਵੇਖੀ ਕਿੱਦਾਂ ਮਾਰਦਾ ਉਹ ਸਾਰੀ ਪਿੰਨ ਡਰਾਈਵ ਉਥੇ ਸਿਟੀ ਥਾਣੇ ਦੇ ਵਿੱਚ ਲੱਗੀ ਪਈ ਆ ਪੁਛੀ ਦੀ ਰਿਕਾਰਡਿੰਗ ਹੈ ਤੁਹਾਡੇ ਕੋਲ ਸਭ ਕੁਝ A to Z ਹੈਗੀ ਮੇਰੇ ਕੋਲ ਇਹ ਜਿਹੜੀ ਰਿਕਾਰਡਿੰਗ ਹੈ ਗਿਆ ਇਹ ਬੰਦਰੀ ਕੈਟ ਵੀ ਹੈਗੀ ਆ ਜਿਹੜਾ ਕਹਿੰਦਾ ਕਿ ਮੈਂ ਤੁਹਾਨੂੰ ਤੁਹਾਡੇ ਨਾਂ ਤੇ ਪਲਾਟ ਲਾ ਦਿੰਦਾ ਵਾ ਜਦੋਂ ਪਲਾਟ ਦੀ ਦੂਸਰੀ ਮੰਗਦੇ ਆ ਰਜਿਸਟਰੀ ਮੰਗਦੇ ਸਾਨੂੰ ਉਹ ਵੀ ਨਹੀਂ ਦਿੰਦਾ ਕੀ ਮੰਗ ਕੀ ਕਰਦੇ ਜੀ ਅਸੀਂ ਮੰਗਿਆ ਕਰਦੇ ਸਾਨੂੰ ਇਨਸਾਫ ਦਿਵਾਇਆ ਜਾਵੇ ਸਾਡੇ ਪੈਸੇ ਸਾਡੀ ਜਿੰਨੀ ਰਕਮ 22 ਲੱਖ ਸਾਨੂੰ ਵਾਪਸ ਕੀਤੀ ਜਾਵੇ। ਹਾਂਜੀ। ਹਾਂਜੀ। ਹਾਂਜੀ ਮੈਂ ਕਤਰ ਤੋਂ 2024 ਦੀ 1 ਤਰੀਕ ਨੂੰ ਆਇਆ ਸੀ। ਮੈਨੂੰ ਨਵਦੀਪ ਨੇ ਫੋਨ ਕਰਕੇ ਧਮਕੇ ਦਿੱਤੇ ਆ ਤੂੰ ਦਿੱਲੀ ਉੱਤਰ ਤੇਰੇ ਗੋਲੀਆਂ ਦੇਖੀ ਕਿੱਦਾਂ ਮੈਂ ਮਾਰਦਾ। ਬਾਅਦ ਵਿੱਚ ਮੈਂ ਠੀਕ ਆ। ਬਾਅਦ ਵਿੱਚ ਜੋ ਵੀ ਸਾਡਾ ਪੈਸੇ ਦਾ ਹੀ ਸਭ ਕੁਝ ਅਸੀਂ ਨੂੰ ਦੇ ਦੇ ਚੁੱਕੇ ਆ। ਹੁਣ ਮੇਰਾ ਬ੍ਰਦਰ ਐਟ ਟਾਈਮ ਬਹੁਤ ਸੀਰੀਅਸ ਵਾ। ਉਹ ਮੈਡੀਸਨ ਲੈ ਆ ਰਿਹਾ ਵਾ ਜਾਂ ਕੱਲ ਨੂੰ ਸਾਡੇ ਪਰਿਵਾਰ ਦੇ ਵਿੱਚ ਕਿਸੇ ਵੀ ਜੀ ਨੂੰ ਕੋਈ ਨੁਕਸਾਨ ਪਾਉਂਦਾ ਜ਼ਿੰਮੇਵਾਰ ਇਹ ਹੋਣਗੇ ਤੁਹਾਡਾ ਬ੍ਰਦਰ ਕਿੱਥੇ ਰਹਿੰਦਾ ਜੀ ਐਸਟਾ ਮੇਰਾ ਐਸ ਟਾਈਮ ਬ੍ਰਦਰ ਇਟਲੀ ਰਹਿੰਦਾ ਵਾ ਇਸੇ ਪੈਸੇ ਕਾ ਕੇ ਟੈਨਸ਼ਨ ਲਈ ਬਹੁਤ ਜ਼ਿਆਦਾ ਸਾਰਾ ਉਹਨੇ ਖੋ